Hello and welcome back to guys Krishna Anywhere. ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਗਾਇਜ਼। ਤੇ ਗਾਇਜ਼, ਅੱਜ ਆਪਾਂ ਜਿਹੜੇ ਤੁਹਾਨੂੰ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਚੱਲੇ ਆਂ ਗਾਇਜ਼, ਉੱਥੇ ਮਾਨਤਾ ਹੈ ਕਿ ਜੋ ਵੀ ਬੰਦਾ ਇੱਥੇ ਸੱਚੇ ਦਿਲੋਂ ਇਸ਼ਨਾਨ ਕਰਦਾ ਹੈ ਗਾਇਜ਼, ਉਹਦਾ ਹਰ ਤਰ੍ਹਾਂ ਦਾ ਜੋ ਚਮੜੀ ਦਾ ਰੋਗ ਹੈ ਉਹ ਬਿਲਕੁਲ ਠੀਕ ਹੋ ਜਾਂਦਾ ਹੈ ਗਾਇਜ਼। ਤੇ ਪਿਛਲੇ ਵਲੌਗ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਗਾਇਜ਼। ਤੇ ਇਸ ਵਲੌਗ 'ਚ ਵੀ ਤੁਹਾਨੂੰ ਵਧੀਆ ਲੱਗੂਗਾ, ਇਤਿਹਾਸ ਦੱਸਾਂਗੇ ਤੁਹਾਨੂੰ ਸਾਰਾ, ਉਸ ਸਰੋਵਰ ਬਾਰੇ ਦੱਸਾਂਗੇ ਤੁਹਾਨੂੰ ਸਾਰਾ ਕੁਝ। ਤੇ ਬਹੁਤ ਲੋਕਾਂ ਨੂੰ ਉੱਥੋਂ ਆਰਾਮ ਆਇਆ ਗਾਇਜ਼। ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਸਾਰਾ ਵਲੌਗ ਤੇ ਲਾਸਟ ਤੱਕ ਵੇਖਿਓ ਸਾਰਾ ਵਲੌਗ, ਤੇ ਲਾਸਟ ਤੇ ਫਿਰ ਤੁਹਾਨੂੰ ਐਡਰੈਸ ਵਗੈਰਾ ਸਾਰੇ ਜਾਣਕਾਰੀ ਦਵਾਂਗੇ ਗਾਇਜ਼। ਤੇ ਸਿੰਮਾ ਆ ਚੁੱਕਿਆ ਹੈ ਤੇ ਹੁਣ ਆਪਾਂ ਚੱਲਦੇ ਹਾਂ, ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਗਾਇਜ਼, ਤੇ ਨੋਟੀਫਿਕੇਸ਼ਨ ਵਾਲਾ ਬਟਨ ਔਨ ਕਰ ਲਿਓ, ਕਿਉਂਕਿ ਹੁਣ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਵਲੌਗ ਤੁਹਾਨੂੰ ਦੇਖਣ ਨੂੰ ਮਿਲਣੇ ਇਸ ਚੈਨਲ ਤੇ। ਤੇ ਆਓ ਕਰਦੇ ਹਾਂ ਕੰਟੀਨਿਊ।
ਮੈਮੀ।
ਨਾ ਹੁਣ ਹੁਣ ਖੜ ਜਾ।
ਤੇ ਲਓ ਜੀ, ਉਸ ਪਵਿੱਤਰ ਸਥਾਨ ਤੇ ਆਪਾਂ ਮੇਨ ਗੇਟ ਤੇ ਪਹੁੰਚ ਚੁੱਕੇ ਹਾਂ, ਜਿੱਥੇ ਉਹ ਮੇਨ ਸਰੋਵਰ ਬਣਿਆ ਹੋਇਆ, ਮੁੱਖ ਸਰੋਵਰ ਬਣਿਆ ਹੋਇਆ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਹੁਣ।
ਬਣੈ ਹੈ ਸਭ ਤੇ ਨੀਚਾ ਬ੍ਰਹਮ ਗਿਆਨੀ।
ਤੇ ਲਓ ਜੀ, ਉਸ ਪਵਿੱਤਰ ਸਥਾਨ ਤੇ ਆਪਾਂ ਮੇਨ ਗੇਟ ਤੇ ਪਹੁੰਚ ਚੁੱਕੇ ਹਾਂ, ਜਿੱਥੇ ਉਹ ਮੇਨ ਸਰੋਵਰ ਬਣਿਆ ਹੋਇਆ, ਮੁੱਖ ਸਰੋਵਰ ਬਣਿਆ ਹੋਇਆ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਹੁਣ।
ਬਣੈ ਹੈ ਸਭ ਤੇ ਨੀਚਾ ਬ੍ਰਹਮ ਗਿਆਨੀ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਸਥਾਨ ਤੇ, ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਅੰਦਰਲਾ ਸਰੋਵਰ ਤੇ ਸਾਰਾ ਮਾਹੌਲ ਚਾਲ ਦਿਖਾਉਂਦੇ ਹਾਂ। ਤੇ ਲਓ ਜੀ, ਸਰੋਵਰ ਦੇ ਬਾਹਰ ਆਪਾਂ ਖੜੇ ਹਾਂ ਬਿਲਕੁਲ, ਅੰਦਰ ਲੈ ਕੇ ਚੱਲਦੇ ਹਾਂ। ਸੰਗਤ ਭਾਰੀ ਗਿਣਤੀ ਚ ਆਈ ਆ ਅੱਜ,
ਹੁਕਮੇ ਧਾਰ
ਤੇ ਦਿਖਾਉਂਦੇ ਤੁਹਾਨੂੰ ਅੰਦਰੋਂ ਸਾਰਾ ਮਾਹੌਲ ਚਾਲ।
ਸਮਾਵੇ ਹੁਕਮੇ ਊਚ ਨੀਚ ਵਿਵਹਾਰ ਹੁਕਮੇ ਅੰਤਰ ਜੋ ਜੋ ਦੰਦ ਲੋਕ ਲੋਕ ਨਾਨਕ ਮੰਤ ਪਾਵੈ ਤਾਂ ਉਸ ਸਾਥ ਹੋਏ ਮੋਖਾ ਪੰਥ।
ਸੁਖੀ ਵਸੈ ਸੁਖੀ ਮੀਆਂ ਆਪਣਾ ਕਲੇ ਵੱਡੇ ਵੱਡੇ ਅਹੰਕਾਰੀਆਂ। ਨਾਨਕ ਨਰਕ ਮਰੇ ਅਸ਼ਟਪਦੀ। ਜਿਸ ਕੈ ਅੰਤਰ ਰਬ ਬਿਮਾਨ, ਸੋ ਨਰਕ ਪਾਪੀ ਹੋ ਸੋ ਆਨ। ਜੋ ਜਾਣੈ ਮੈਂ ਜੋਗ ਰੰਗ, ਸੋ ਮੋਤ ਪੇਠਾ ਕਾ ਰੰਗ। ਆਪ ਸੋ ਪਰਮਹੰਸ ਕਹਾਵੈ, ਜਨਮ ਮਰੈ ਬਹੁ ਜੂਨ ਪ੍ਰਮਾਦੈ। ਧੰਨ ਨਿਰੰਕਾਰ।
ਦੋਖੀ ਕਿਨੈ ਕਵਰ ਨ ਦੂਜੈ। ਸੰਤ ਦੇ ਦੋਖੀ ਕੋ ਗਿਆਨ ਪਰਮਸੈ ਨਾਨਕ ਦੋਖੀ ਜਨ ਹੋਏ। ਨਾਨਕ ਜਾਣੈ ਸੰਤਾ ਸੋਈ ਸਭ ਤੇ ਕਰਨਹਾਰ ਸਵਾ ਸਵਾ ਕੋ ਨਮਸਕਾਰ ਸੰਤ।
ਅੰਮ੍ਰਿਤ ਕਰੋ ਦਿਨ ਰਾਤ ਏਕ ਦੇ ਦਇਆ ਕਿਰਪਾ ਪਾਪ ਕਾ ਸਮਰਪੈ ਜਿਨ ਕਾ ਕੀਆ ਤੁਮਰੇ ਕਰੇ ਜੈਸਾ ਕੋ ਕੀਆ ਆਪਣਾ ਤੇ ਅਵ ਕਰਣੈ ਹਾਰ।
ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਇੱਧਰ ਲੰਗਰ ਦਾ ਪ੍ਰਬੰਧ ਕੀਤਾ ਗਿਆ ਤੇ ਹੁਣ ਲੰਗਰ ਛਕਦੇ ਆਂ
ਇਕ ਦਾ ਹੁਕਮ ਇਕ ਹੋਏ, ਇਕ ਦਾ ਨਾਮ ਬਸੰਤ ਪੁਰੋਏ, ਸਿਮਰ ਸਿਮਰ ਪ੍ਰਭ ਸੋਏ, ਨਾਨਕ ਵਿਗਨ ਨ ਲਾਗੈ ਕੋਇ।
ਤੇ ਫਿਰ ਤੁਹਾਨੂੰ ਸਰੋਵਰਾਂ ਲੈ ਕੇ ਚੱਲਦੇ ਆਂ।
ਅੰਤ ਪਾਤਰ ਤਾਹਿ ਤਾਰ ਕਰਨਾ ਸਤ ਵਿਵਹਾਰ।
ਆਪਾਂ ਚਾਹ ਹੀ ਪੀਣੀ ਆ ਗੱਲੀ। ਲਓ ਜੀ, ਹੁਣ ਕਰੋ ਦਰਸ਼ਨ ਤੁਸੀਂ ਉਸ ਪਵਿੱਤਰ ਸਰੋਵਰ ਦੇ ਜਿੱਥੇ ਚਮੜੀ ਦੇ ਰੋਗ ਸਾਰੇ ਦੂਰ ਹੋ ਜਾਂਦੇ ਇਸ਼ਨਾਨ ਕਰਨ ਨਾਲ, ਤੇ ਸੰਗਤ ਇਸ਼ਨਾਨ ਵੀ ਕਰੀ ਜਾਂਦੀ ਆ।
ਸੋ ਅੰਗ ਪਰਦੇਸ ਮਨ ਨਾਨਕ ਪਰਮ ਹੋਈ ਸੋ ਤੇ ਨਾਤੇ। ਸਭ ਤਬਾਇ ਨਾਮ ਤਾਈ ਅੰਗ ਬਿਆਨ ਮਨਾਤੇ ਹਾਰੇ ਜਨਮ ਮਰਨ ਤੇ ਮਿਟੇ ਅਰੇ ਤੇ ਪਾਈ ਪੂਰਨ ਉਪਦੇਸੇ ਭਉ ਚਿੰਤਾ ਨਿਰਭਉ ਹੋਇ ਬਸੇ ਸਗਨ ਪਿਆ ਲਗਨ ਤੇ ਨਤੇ। ਜਿਸ ਦਾ ਸਾਧਨ ਕਿਰਪਾ ਧਾਰੀ ਸਾਧ ਸੰਗ ਜਬ ਲਾਗ ਉਦਾਰੀ ਤਿਸ ਪਾਈ ਤੇ ਸਭ ਗਵੈ ਸਰਣਾਗਤ ਹਰ ਹਰ ਜਸ ਕਮਲਾ। ਨਿਰਗੁਣਿਆ ਸਰਗੁਣ ਦੀਓ ਨਿਤ ਕਲਾ ਧਾਰ ਜਗਤ ਮੋਹਿ ਆਪਣੇ ਕਿਰਤ ਪਵੇ ਆਪ ਬਣਾਏ ਆਪੇ ਕੀਮਤ ਆਪੇ ਪਾਏ। ਹਰ ਮਿਲਨ ਜਾਨ ਵਰੈ ਸੋ ਖਾਚੋ ਖਾਚਾ ਆਵਾ ਗਵਨ ਮਿਟੈ ਤੁਲਸੇ ਵਿਆਸੇ ਅੰਗ ਸੰਗ ਗੁਰ ਵੇਖਿਆ ਰਤਨ ਜਨਮ ਕਾ ਹੋਏ ਉਧਾਰ। ਹਰ ਹਰ ਸਿਮਰੇ ਪ੍ਰਾਨ ਆਧਾਰ। ਮਨ ਕਿਉ ਪਾਵਨ ਕੀਤਾ ਰੇ ਸਿਮਰ ਸਾਧ ਵੇਦ ਵਿਚਾਰੇ। ਗੁਰ ਕੀ ਭਗਤ ਕਰੋ ਮਨ ਲਾਏ ਮਨ ਬੰਜਤ ਨਾਨਕ ਫਲ ਪਾਏ। ਗਾਂਜਨ ਚਾਲਕ ਤੇਰੇ ਤਨਾਮ ਤੇ ਆਪ ਪਸਾਵੈ ਮੂਰਖ ਮਨਾ। ਸੌਤਮੀ ਇਕ ਪ੍ਰਸਾਦ ਅਰ ਮਨ ਤਾਇ ਤੇ ਕਹੋ ਹੁਕਮ ਕਵਣ ਸਨਾਥਾ। ਰਾਜ ਰੰਗ ਮਾਇਆ ਸੰਸਾਰੇ ਤੇ ਕਹੋ ਕਵਨ ਛੁਟਕਾਰ। ਹਸ ਹਸੀ ਅਸ ਗਵਾਰੀ ਨੀਤਾ ਨਾਮ ਸੀਤ ਪਾਸਾਰੀ। ਜਿਨ ਦੀ ਏਕ ਸਭ ਜੈ ਨਾ ਬਿਨਾਨਾ।
ਤੇ ਲਓ ਜੀ, ਹੁਣ ਤੁਹਾਨੂੰ ਇਸ ਸਰੋਵਰ ਦਾ ਥੋੜਾ ਇਤਿਹਾਸ ਦੱਸ ਦਿੱਤਾ ਜਾਵੇ। ਇਹਨੂੰ ਬਾਬਾ ਸੰਤ ਬਾਬਾ ਸੂਰਤ ਸਿੰਘ ਜੀ ਤੇ ਬਾਬਾ ਰਾਮਾ ਸਿੰਘ ਜੀ ਇੱਥੇ ਤਪੱਸਿਆ ਕਰਦੇ ਰਹੇ ਆ ਜੀ ਲੰਡੇ ਕਿਆਂ ਵਾਲੇ, ਤੇ ਉਹਨਾਂ ਨੇ ਇੱਥੇ ਵਰ ਦਿੱਤਾ ਸੀਗਾ ਕਿ ਜੋ ਵੀ ਇੱਥੇ ਬੰਦਾ ਸੱਚੇ ਦਿਲੋਂ ਇਸ਼ਨਾਨ ਕਰੂਗਾ ਤੇ ਉਹਦੇ ਸਾਰੇ ਦੁੱਖ ਦਰਦ ਜਿਹੜੇ ਦੂਰ ਹੋ ਜਾਣਗੇ। ਤੇ ਪਹਿਲਾਂ ਇਹ ਛੋਟੀ ਜਿਹੀ ਖੂਹੀ ਹੁੰਦੀ ਸੀ ਇੱਥੇ, ਤੇ ਬਾਅਦ ਚ ਇਹਨੂੰ ਕੁਝ ਸਾਲ ਪਹਿਲਾਂ ਸੰਤ ਬਾਬਾ ਪਾਲਾ ਸਿੰਘ ਜੀ ਕੜਿਆਲ ਵਾਲੇ ਉਹਨਾਂ ਤੋਂ ਟੱਕ ਲਵਾ ਕੇ ਤੇ ਇਹਨੂੰ ਦੁਬਾਰਾ ਇੱਕ ਵਧੀਆ ਸਰੋਵਰ ਦੇ ਰੂਪ ਵਿੱਚ ਉਸਾਰਿਆ ਗਿਆ ਹੈ। ਤੇ ਹੁਣ ਸੰਗਤ ਭਾਰੀ ਗਿਣਤੀ ਵਿੱਚ ਇੱਥੇ ਇਸ਼ਨਾਨ ਕਰਦੀ ਹੈ ਤੇ ਆਪਦੇ ਦੁੱਖ ਦਰਦ ਦੂਰ ਕਰਦੀ ਹੈ ਜੀ। ਤੇ ਕਾਫੀ ਮਾਨਤਾ ਇਸ ਸਰੋਵਰ ਦੀ, ਕਾਫੀ ਦੂਰੋਂ ਦੂਰੋਂ ਸੰਗਤ ਇਸ ਸਰੋਵਰ 'ਚ ਇਸ਼ਨਾਨ ਕਰਨ ਲਈ ਆਉਂਦੀ ਆ। ਤੇ ਕਿਹਾ ਜਾਂਦਾ ਹੈ ਕਿ ਜੋ ਵੀ ਬੰਦਾ ਇੱਥੇ ਲਗਾਤਾਰ ਪੰਜ ਐਤਵਾਰ ਇਸ਼ਨਾਨ ਕਰਦਾ ਹੈ ਜੀ, ਉਹਦੇ ਸਾਰੇ ਚਮੜੀ ਦੇ ਜੋ ਰੋਗ ਨੇ ਉਹ ਦੂਰ ਹੋ ਜਾਂਦੇ ਨੇ। ਤੇ ਤੁਹਾਨੂੰ ਲਾਸਟ ਤੇ ਐਡਰੈਸ ਵੀ ਦੱਸਦੇ ਹਾਂ ਜੀ। ਇਹਨੂੰ ਸਰੋਵਰ ਸਾਧੂਆਣਾ ਸਾਹਿਬ ਕਿਹਾ ਜਾਂਦਾ ਹੈ, ਜ਼ਿਲ੍ਹੇ ਮੋਗੇ ਦੇ ਵਿੱਚ ਪੈ ਜਾਂਦਾ ਇਹ। ਤੇ ਤੁਸੀਂ ਜ਼ਰੂਰ ਆਓ ਇੱਥੇ ਤੇ ਦਰਸ਼ਨ ਕਰੋ।
ਧਨ ਆਇਆ, ਜਿਸ ਪਰ ਸਭ ਜੰਤ ਪਰਾਇਆ। ਜਨਿਆ ਮੁਕਾ ਹੇ ਸੁਆਉ, ਜਨ ਵੇ ਸੁਣਤੇ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਸੱਜਣ ਕੋ ਸਦਾ ਨਮਸਕਾਰ।
ਮੰਮੀ।
ਸ਼ਲੋਕ। ਅੰਤਰੇ ਸੁਖ ਜਲੋ ਸਜਣ ਸੱਚਾ ਪਾਤਸ਼ਾਹ, ਸਿਰ ਸਾਹ ਸਾਹ ਚਿਤ ਪਾਸ ਬੈਠਿਆ ਸੋਹੀਐ, ਸਭਨਾ ਦਾ ਸਾਹ। ਸਜਣ ਸੱਚਾ।
ਤੇ ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸੀ ਕਰ ਰਹੇ ਹਾਂ ਘਰ ਦੀ, ਤੇ ਰਸਤੇ 'ਚ ਰੁਕੇ ਹਾਂ ਲੈਮਨ ਪੀਣ ਲਈ। ਤੇ ਹੁਣ ਤੁਹਾਨੂੰ ਘਰ ਪਹੁੰਚ ਕੇ ਸਾਰਾ ਦੱਸਦੇ ਹਾਂ ਕਿੱਥੇ ਐਡਰੈਸ ਆ ਪੂਰਾ, ਤੇ ਬਣੇ ਰਹੋ। ਬਸ ਲੈਮਨ ਪੀ ਕੇ ਹੁਣ ਚੱਲਦੇ ਹਾਂ ਘਰ ਨੂੰ। ਹਾਂਜੀ, ਤੇ ਫਾਈਨਲੀ ਆਪਾਂ ਘਰੇ ਵਾਪਸ ਆ ਗਏ ਆ ਜੀ। ਤੇ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਸਾਰਾ ਗੁਰਦੁਆਰਾ ਸਾਹਿਬ ਦਾ ਐਡਰੈਸ, ਜਿਹੜਾ ਆਪਣਾ ਸਰੋਵਰ ਬਣਿਆ ਹੋਇਆ ਹੈ। ਸਰੋਵਰ ਦਾ ਨਾਮ ਹੈ ਜੀ ਸਾਧੂਆਣਾ ਸਾਹਿਬ। ਇਹ ਡਿਸਟ੍ਰਿਕਟ ਮੋਗਾ, ਪਿੰਡ ਲੰਡੇ ਕੇ ਔਨ ਰੋਡ ਹੀ ਪੈ ਜਾਂਦਾ ਹੈ। ਤੇ ਬਾਬਾ ਸੂਰਤ ਸਿੰਘ ਜੀ, ਸੰਤ ਬਾਬਾ ਸੂਰਤ ਸਿੰਘ ਤੇ ਸੰਤ ਬਾਬਾ ਰਾਮਾ ਸਿੰਘ ਜੀ ਜਿੱਥੇ ਤਪੱਸਿਆ ਕਰਿਆ ਕਰਦੇ ਸੀ, ਉਹਨਾਂ ਨੇ ਉੱਥੇ ਵਰ ਦਿੱਤਾ ਸੀਗਾ ਕਿ ਜੋ ਵੀ ਬੰਦਾ ਇੱਥੇ ਸੱਚੇ ਦਿਲੋਂ ਆ ਕੇ ਇਸ਼ਨਾਨ ਕਰੇਗਾ, ਉਹਦਾ ਹਰ ਤਰ੍ਹਾਂ ਦਾ ਰੋਗ ਆ ਜੋ ਕੱਟਿਆ ਜਾਵੇਗਾ। ਤੇ ਉਸ ਤੋਂ ਬਾਅਦ ਪਹਿਲਾਂ ਉੱਥੇ ਖੂਹੀ ਹੁੰਦੀ ਸੀ ਛੋਟੀ ਜੀ, ਤੇ ਉਸ ਤੋਂ ਬਾਅਦ ਸੰਤ ਬਾਬਾ ਪਾਲਾ ਸਿੰਘ ਜੀ ਕੜਿਆਲ ਵਾਲੇ, ਉਹਨਾਂ ਤੋਂ ਟੱਕ ਲਵਾ ਕੇ ਉਹਨਾਂ ਨੇ ਵੱਡੇ ਸਰੋਵਰ ਦਾ ਉੱਥੇ ਜੋ ਉਸਾਰ ਕਰਾਤਾ ਹੈ। ਤੇ ਹੁਣ ਭਾਰੀ ਗਿਣਤੀ 'ਚ ਉੱਥੇ ਸੰਗਤਾਂ ਪਹੁੰਚਦੀਆਂ ਨੇ ਜੀ। ਤੇ ਡਿਸਟ੍ਰਿਕਟ ਮੋਗਾ, ਪਿੰਡ ਲੰਡੇ ਦੇ ਵਿੱਚ ਇਹ ਸਰੋਵਰ ਪੈ ਜਾਂਦਾ ਹੈ। ਤੇ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚ ਕੇ ਆਪਦਾ ਜੋ ਵੀ ਕੋਈ ਚਮੜੀ ਦਾ ਰੋਗ ਆ ਕਿਸੇ ਨੂੰ, ਤਾਂ ਸੋਲਵ ਕੀਤਾ ਜਾ ਸਕਦਾ ਉਸ ਪ੍ਰੋਬਲਮ ਨੂੰ। ਪੰਜ ਐਤਵਾਰ ਲਗਾਤਾਰ ਇਸ਼ਨਾਨ ਕਰਨ ਨਾਲ ਇਹ ਜੋ ਦਿੱਕਤ ਹੈ ਚਮੜੀ ਦੇ ਰੋਗਾਂ ਦੀ, ਉੱਥੇ ਮਾਨਤਾ ਹੈ ਕਿ ਉਹ ਰੋਗ ਠੀਕ ਹੋ ਜਾਂਦੇ ਨੇ ਗਾਇਜ਼। ਤੇ ਆਪਾਂ ਇੱਥੇ ਇਹ ਵਲੌਗ ਦਾ ਦੀ ਐਂਡ ਕਰਦੇ ਹਾਂ, ਤੇ ਤੁਹਾਨੂੰ ਬਹੁਤ ਜਲਦੀ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Till then, bye bye guys.